1999 ਦੀ Kargil War ਦਾ ਹਿੱਸਾ ਸਨ ਇਹ Bollywood Actor, ਕੈਪਟਨ ਵਜੋਂ ਹੋਏ ਸੀ ਤਾਇਨਾਤ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Bollywood ਦੇ ਉਸ Actor ਦੇ ਬਾਰੇ ਜਿਨ੍ਹਾਂ ਨੂੰ ਫਿਲਮਾਂ ਦੇ ਵਿੱਚ ਉਹਨਾਂ ਦੀ ਸ਼ਾਨਦਾਰ ਅਦਾਕਾਰੀ ਕਰਕੇ ਜਾਣਿਆ ਜਾਂਦਾ ਹੈ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਇਹ ਬਿਹਤਰੀਨ Actor ਹੋਣ ਦੇ ਨਾਲ-ਨਾਲ ਫੌਜ ਦੇ ਵਿੱਚ ਤਾਇਨਾਤ ਵੀ ਸਨ। Nana Patekar, ਜਿਨ੍ਹਾਂ ਦੀ ਐਕਟਿੰਗ ਨਾਲ ਤਾਂ ਹਰ ਕੋਈ ਪ੍ਰਭਾਵਿਤ ਹੋ ਜਾਂਦਾ ਹੈ ਤੇ ਉਹਨਾਂ ਦੇ ਗੁੱਸੇ ਤੋਂ ਵੀ ਹਰ ਕੋਈ ਡਰਦਾ ਹੈ, ਪਰ ਕਿਸੇ ਨੂੰ ਪਤਾ ਸ਼ਾਇਦ ਹੀ ਹੋਵੇਗਾ ਕਿ ਉਹ ਫੌਜ ਦੇ ਵਿੱਚ ਵੀ ਤਾਇਨਾਤ ਸਨ। ਦੱਸ ਦਈਏ ਕਿ Nana Patekar 1999 ਦੀ Kargil War ਦੇ ਵਿੱਚ ਸ਼ਾਮਿਲ ਹੋਏ ਸਨ। ਇਸ ਮਹਾਨ ਲੜਾਈ ਦੇ ਵਿੱਚ Nana Patekar ਵੀ ਹਿੱਸਾ ਰਹੇ ਨੇ। Nana Patekar ਦੇ ਵੱਲੋਂ ਖੁਦ ਦੱਸਿਆ ਗਿਆ ਸੀ ਕਿ ਉਹ ਕਾਰਗਿੱਲ ਯੁੱਧ ਦੌਰਾਨ ਫੌਜ ਦੀ ਕੁਇਕ ਰਿਸਪਾਂਸ ਟੀਮ ਦਾ ਹਿੱਸਾ ਸਨ। ਦੱਸ ਦਈਏ ਕਿ 4 ਦਹਾਕਿਆਂ ਤੋਂ ਵੱਧ ਸਮੇਂ ਤੋਂ Bollywood ਦੇ ਵਿੱਚ ਕੰਮ ਕਰ ਰਹੇ Nana Patekar ਆਫੀਸ਼ੀਅਲੀ ਭਾਰਤੀ ਫੌਜ ਵਿੱਚ ਸ਼ਾਮਿਲ ਹੋ ਗਏ ਸਨ। ਉਹ ਉਸ ਸਮੇਂ ਆਨਰੇਰੀ ਕੈਪਟਨ ਵਜੋਂ ਸ਼ਾਮਿਲ ਹੋਏ ਸਨ। ਕਾਰਗਿੱਲ ਯੁੱਧ ਦੌਰਾਨ ਉਹ ਮੁਗਲਪੁਰਾ, ਸੋਪੋਰ, ਬਾਰਾਮੂਲਾ, ਕੁਪਵਾੜਾ ਅਤੇ ਦਰਾਸ ਵਰਗੇ ਤਣਾਅਪੂਰਨ ਇਲਾਕਿਆਂ ਦੇ ਵਿੱਚ ਤਾਇਨਾਤ ਸਨ। ਇਹ ਗੱਲ ਧਿਆਨ ਦੇਣ ਯੋਗ ਹੈ ਕਿ Nana Patekar LOC ਯਾਨੀ ਕਿ ਲਾਈਨ ਆਫ ਕੰਟਰੋਲ ਉੱਤੇ ਫੌਜੀ ਹਸਪਤਾਲ ਦੇ ਵਿੱਚ ਸੈਨਿਕਾਂ ਦੀ ਦੇਖਭਾਲ ਵੀ ਕਰਦੇ ਸਨ। ਉਹ ਸਿਪਾਹੀਆਂ ਨਾਲ ਇੱਕ ਥਾਂ ਤੋਂ ਦੂਜੀ ਥਾਂ ਤੇ ਵੀ ਟਰੈਵਲ ਕਰਦੇ ਸਨ। ਜਦੋਂ Nana Patekar Kargil ਯੁੱਧ ਵਿੱਚ ਸ਼ਾਮਿਲ ਹੋਏ ਸਨ ਤਾਂ ਲੋਕਾਂ ਦੇ ਮਨਾਂ 'ਚ ਇੱਕ ਹੀ ਸਵਾਲ ਆਇਆ ਸੀ ਕਿ ਆਖਿਰਕਾਰ ਕਿਵੇਂ ਇੱਕ Actor ਫੌਜ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਦੱਸ ਦਈਏ ਕਿ ਇਸ ਗੱਲ ਦਾ ਖੁਲਾਸਾ Nana Patekar ਨੇ ਖੁਦ ਅਮਿਤਾਭ ਬੱਚਨ ਦੇ ਸ਼ੋਅ KBC ਦੇ ਵਿੱਚ ਕੀਤਾ ਸੀ, ਜਦੋਂ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਮੈਂ ਯੁੱਧ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਮੰਗੀ ਸੀ ਤਾਂ ਮੈਨੂੰ ਇਨਕਾਰ ਕਰ ਦਿੱਤਾ ਗਿਆ ਸੀ। ਕਿਹਾ ਗਿਆ ਸੀ ਕਿ ਇਹ ਸਿਰਫ ਰੱਖਿਆ ਮੰਤਰੀ ਦੇ ਹੁਕਮ ਉੱਤੇ ਹੀ ਹੋ ਸਕਦਾ ਹੈ। ਉਸ ਸਮੇਂ ਜਾਰਜ ਫਰਨਾਂਡਸ ਦੇਸ਼ ਦੇ ਰੱਖਿਆ ਮੰਤਰੀ ਸਨ ਅਤੇ ਮੇਰੇ ਦੋਸਤ ਵੀ ਸਨ। ਇਸ ਲਈ ਮੈਂ ਜਦੋਂ ਉਹਨਾਂ ਨੂੰ ਫੋਨ ਕਰਕੇ ਇਜਾਜ਼ਤ ਮੰਗੀ ਤਾਂ ਉਹਨਾਂ ਨੇ ਵੀ ਇਨਕਾਰ ਕਰ ਦਿੱਤਾ। ਮੈਂ ਕਿਹਾ ਕਿ ਕਮਿਸ਼ਨ ਲਈ 6 ਮਹੀਨੇ ਦੀ ਸਿਖਲਾਈ ਹੈ, ਪਰ ਮੈਂ 3 ਸਾਲ ਦੀ ਟ੍ਰੇਨਿੰਗ ਲਈ। ਫਿਲਮ ਪ੍ਰਹਾਰ ਦੌਰਾਨ ਮੈਂ ਮਰਾਠਾ ਲਾਈਟ ਇਨਫੈਂਟਰੀ ਦੇ ਵਿੱਚ ਟ੍ਰੇਨਿੰਗ ਲਈ। ਇਸ ਸਭ ਜਾਣਨ ਤੋਂ ਬਾਅਦ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਦੋਂ ਜਾਣਾ ਚਾਹੁੰਦੇ ਹੋ। Actor ਨੇ ਦੱਸਿਆ ਕਿ ਜਦੋਂ ਉਹ ਯੁੱਧ ਦੇ ਉੱਤੇ ਗਏ ਸਨ ਤਾਂ ਉਹਨਾਂ ਦਾ ਭਾਰ 76 ਕਿਲੋ ਸੀ, ਪਰ ਜਦੋਂ ਉਹ ਵਾਪਿਸ ਪਰਤਦੇ ਨੇ Wa/r ਤੋਂ ਤਾਂ ਉਹਨਾਂ ਦਾ ਭਾਰ ਮਹਿਜ਼ 56 ਕਿਲੋ ਰਹਿ ਜਾਂਦਾ ਹੈ। Nana Patekar, ਜਿਨ੍ਹਾਂ ਨੂੰ ਅਸੀਂ ਫਿਲਮਾਂ ਦੇ ਵਿੱਚ ਹਮੇਸ਼ਾ ਉਹਨਾਂ ਦੀ ਸ਼ਾਨਦਾਰ ਅਦਾਕਾਰੀ ਲਈ ਜਾਣਦੇ ਹਨ, ਤਾਂ ਉੱਥੇ ਹੀ ਉਹਨਾਂ ਨੂੰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਦੇ ਐਟੀਟਿਊਡ, ਉਹਨਾਂ ਦੀ ਅਦਾਕਾਰੀ ਲਈ ਹਮੇਸ਼ਾ ਪਸੰਦ ਕੀਤਾ ਜਾਂਦਾ ਤੇ ਇਸ ਤੋਂ ਇਲਾਵਾ ਉਹਨਾਂ ਨੂੰ ਉਹਨਾਂ ਦੀ ਇਸ ਗੱਲ ਦੇ ਲਈ, ਯਾਨੀ ਕਿ ਫੌਜ ਦੇ ਵਿੱਚ ਸ਼ਾਮਿਲ ਹੋਏ ਸਨ Kargil War ਦੇ ਦੌਰਾਨ, ਤਾਂ ਇੱਥੇ ਵੀ ਜਦੋਂ ਲੋਕਾਂ ਦੇ ਵੱਲੋਂ ਇਸ ਕਿੱਸੇ ਨੂੰ ਸੁਣਿਆ ਗਿਆ ਤਾਂ ਹਰ ਕੋਈ ਹੈਰਾਨ ਰਹਿ ਗਿਆ ਸੀ।